ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ The Main Player ਦੇ ਇਸ ਚੈਨਲ ਤੇ, ਜਿੱਥੇ ਅਸੀਂ ਇੱਕੋ ਸਵਾਲ ਪੁੱਛਦੇ ਹਾਂ, Who is the main player? ਆਖਿਰ ਇਹਦੇ ਪਿੱਛੇ ਦਾ ਮੁੱਖ ਖਿਡਾਰੀ ਕੌਣ ਹੈ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਸਾਹਿਬ ਦੀਆਂ ਅਸ਼ਲੀਲ ਵੀਡੀਓਜ਼ ਰਿਲੀਜ਼ ਹੋਈਆਂ ਨੇ, ਉਹ ਵਾਇਰਲ ਹੋਈਆਂ ਨੇ, ਜਿਨ੍ਹਾਂ ਦੇ ਪਿੱਛੇ ਹੱਥ ਹੈ ਜਗਮਨ ਸਮਰਾ ਦਾ। ਆਖਿਰ ਜਗਮਨ ਸਮਰਾ ਕੌਣ ਹੈ? ਤੁਸੀਂ ਕ੍ਰਿਪਟੋ ਕਰੰਸੀ ਕੋਇਨ ਖਾਲਸ ਕੋਇਨ ਦਾ ਨਾਮ ਸੁਣਿਆ ਹੋਣਾ ਹੈ। ਖਾਲਸ ਕੋਇਨ ਦੇ ਨਾਲ ਜੁੜਿਆ ਹੋਇਆ ਜਗਮਨ ਸਮਰਾ, ਖਾਲਸ ਕੋਇਨ ਨੂੰ ਲੈ ਕੇ ਆਉਣ ਵਾਲਿਆਂ ਦੇ ਨਾਲ ਰਲਿਆ ਹੋਇਆ ਜਗਮਨ ਸਮਰਾ। ਜਗਮਨ ਸਮਰਾ ਨੇ ਆਪਣੀ ਲੇਟੈਸਟ ਵੀਡੀਓ ਦੇ ਵਿੱਚ ਇੰਨਾ ਵੱਡਾ ਖੁਲਾਸਾ ਕੀਤਾ, ਉਹਨਾਂ ਨੇ ਐਡਾ ਵੱਡਾ ਇਲਜ਼ਾਮ ਲਾਇਆ ਭਗਵੰਤ ਮਾਨ ਦੇ ਉੱਤੇ ਕਿ ਇਹ ਸਾਡੇ ਗਲੋਂ ਨਹੀਂ ਉਤਰਿਆ। ਆਖਿਰ ਕੀ ਹੈ ਇਹ? ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲੇ ਭਗਵੰਤ ਮਾਨ ਦੀ ਇੱਕ ਇਹੋ ਜਿਹੀ ਵੀਡੀਓ ਹੈਗੀ ਹੈ, ਜਿਹੜੀ ਉਹਨਾਂ ਨੇ ਜੇਕਰ ਰਿਲੀਜ਼ ਕਰਤੀ ਜਾਂ ਫਿਰ ਵਾਇਰਲ ਕਰਤੀ ਤਾਂ ਪੂਰੇ Punjab ਦੇ ਅੰਦਰ ਭੜਥੂ ਪੈ ਜਾਊਗਾ, ਪੂਰੇ Punjab ਦਾ ਤਾਣਾ ਬਾਣਾ ਹਿੱਲ ਜਾਣਾ, ਪੂਰੇ Punjab ਦੇ ਅੰਦਰ ਦੰਗੇ ਫਸਾਦ ਹੋਣ ਲੱਗ ਜਾਣਗੇ। ਆਖਰ ਇਹੋ ਜਿਹੀ ਕਿਹੜੀ ਵੀਡੀਓ ਆ ਉਹਦੇ ਕੋਲੇ? ਸੁਣੋ ਜ਼ਰਾ।
ਹਲੇ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨੂੰ ਐ ਪੈਗ ਚੀਅਰ ਕਰਦੇ ਤੇ ਆਪਾਂ ਉਹ ਦਾਰੂ ਚੋਂ ਐ ਤਿੰਨ ਉਂਗਲਾਂ ਡੁਬੋ ਕੇ ਛਿੱਟੇ ਨਹੀਂ ਮਾਰਦੇ ਹੁੰਦੇ। ਫਿਰ ਸੰਤ ਭਿੰਡਰਾਂ ਵਾਲੇ ਦੀ ਐ ਫੋਟੋ ਆ, ਉਹਦੇ ਤੇ ਮੂਤਣ ਲੱਗਿਆ, ਮੂਤ ਆਇਆ ਨਹੀਂ, ਫਿਰ ਦਾਰੂ ਦੇ ਛਿੱਟੇ ਮਾਰਦੇ ਉਹਦੇ ਤੇ। ਉਹ ਕੱਢਤੀ ਨਾ, ਸਾਰੇ Punjab 'ਚ ਦੰਗੇ ਹੋਣਗੇ।
ਸੁਣਿਆ ਤੁਸੀਂ? ਉਹ ਕਹਿ ਰਹੇ ਨੇ ਕਿ ਭਗਵੰਤ ਮਾਨ ਸਾਹਿਬ ਆਪਣੇ ਪੈਗ ਨੂੰ ਚੀਅਰਸ ਕਰ ਰਿਹਾ ਗੁਰੂ ਸਾਹਿਬ ਦੀਆਂ ਫੋਟੋਆਂ ਦੇ ਨਾਲ, ਉਹ ਉਹਨਾਂ ਉੱਤੇ ਤਾਂ ਛਿੱਟਾ ਮਾਰ ਰਿਹਾ। ਮਤਲਬ ਇੰਨੀ ਵੱਡੀ ਗੱਲ ਇਹ ਕਹਿ ਕਿਵੇਂ ਸਕਦੇ ਨੇ ਕਿ ਵਾਕਈ ਉਹਨਾਂ ਦੇ ਕੋਲੇ ਇਹ ਹੈਗੀ ਆ ਵੀਡੀਓ? ਜੇਕਰ ਉਹਨਾਂ ਨੇ ਇਹ ਵੀਡੀਓ ਰਿਲੀਜ਼ ਕਰਤੀ, ਵਾਇਰਲ ਕਰਤੀ, ਤਾਂ ਸੱਚੀ Punjab ਦਾ ਕੀ ਬਣੂ? ਇੱਕ ਹੋਰ ਗੱਲ ਉਹਨਾਂ ਨੇ ਦੱਸੀ ਕਿ ਭਗਵੰਤ ਮਾਨ ਸਾਹਿਬ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਉੱਤੇ ਮੂਤਣ ਲੱਗੇ ਸੀ, ਪਰ ਉਹਨਾਂ ਦਾ ਮੂਤ ਨਹੀਂ ਆਇਆ, ਇਸ ਕਰਕੇ ਉਹਨਾਂ ਨੇ ਫੇਰ ਪੈਗ ਦੇ ਛਿੱਟੇ ਮਾਰੇ ਤੇ ਫਿਰ ਆਪਣਾ ਪੈਗ ਪੀਤਾ। ਮਤਲਬ ਇੰਨੀ ਘਟੀਆ ਹਰਕਤ ਭਗਵੰਤ ਮਾਨ ਸਾਹਿਬ ਕਰ ਸਕਦੇ ਨੇ? ਸਾਡੇ Punjab ਦਾ ਸੀਐਮ ਇੰਨੀ ਘਟੀਆ ਹਰਕਤ ਕਰ ਸਕਦਾ ਹੈ? ਅਸੀਂ ਇਹੋ ਜਿਹੇ ਬੰਦਿਆਂ ਨੂੰ ਸੀਐਮ ਬਣਾਇਆ। ਜਗਮਨ ਸਮਰਾ ਕੀ ਸੋਚ ਕੇ ਕਹਿ ਰਿਹਾ ਕਿ ਵਾਕਈ ਉਹਨਾਂ ਕੋਲ ਇਹ ਵੀਡੀਓ ਹੈਗੀ ਆ ਜਾਂ ਫਿਰ ਉਹਨਾਂ ਨੇ ਹਵਾ 'ਚ ਤੀਰ ਮਾਰਿਆ ਸਿਰਫ ਪੰਜਾਬੀਆਂ ਨੂੰ ਭਟਕਾਉਣ ਦੇ ਲਈ? ਆਖਿਰ ਸੱਚ ਕੀ ਹੈ? ਸਮਰਾ ਭਾਜੀ ਨੇ ਐਡੀ ਵੱਡੀ ਗੱਲ ਕਹਿ ਦਿੱਤੀ ਹੈ ਕਿ ਹੁਣ ਇਸ ਗੱਲ ਦਾ ਖੁਲਾਸਾ ਹੋਣਾ ਬਹੁਤ ਜ਼ਰੂਰੀ ਹੈ। ਇਹ ਗੱਲ ਹੁਣ ਹਰੇਕ ਪੰਜਾਬੀ ਦੇ ਅੰਦਰ ਰੜਕਣ ਲੱਗ ਚੁੱਕੀ ਹੈ ਕਿ ਇਹ ਗੱਲ ਉਹਨੇ ਕਿਉਂ ਕਹੀ ਹੈ। ਹਰ ਪੰਜਾਬੀ ਚਾਹੁੰਦਾ ਹੈ ਕਿ ਉਹਨਾਂ ਨੂੰ ਇਸ ਗੱਲ ਦੀ ਸੱਚਾਈ ਦਾ ਪਤਾ ਲੱਗੇ ਕਿ ਵਾਕਈ ਇਹੋ ਜਿਹੀ ਕੋਈ ਵੀਡੀਓ ਹੈਗੀ ਹੈ ਜਾਂ ਫਿਰ ਇਹਨਾਂ ਨੇ ਹਵਾ 'ਚ ਤੀਰ ਛੱਡਿਆ। ਸੋ ਅਸੀਂ ਤਾਂ ਇੱਕੋ ਸਵਾਲ ਪੁੱਛਦੇ ਹਾਂ, Who is the main player? ਆਖਿਰ ਇਹਦੇ ਪਿੱਛੇ ਦਾ ਅਸਲ ਖਿਡਾਰੀ ਕੌਣ ਹੈ? ਕਿ ਜਗਮਨ ਸਮਰਾ ਕਿਸੇ ਹੋਰ ਸਿਆਸੀ ਪਾਰਟੀ ਦੇ ਨਾਲ ਰਲ ਕੇ ਇਹ ਕੁਛ ਕਰ ਰਿਹਾ ਏ ਜਾਂ ਫਿਰ ਆਪਣੇ ਕੋਇਨ ਦੇ ਵਾਸਤੇ, ਜਿਹੜਾ ਉਹਨਾਂ ਨੇ ਕੋਇਨ ਨੂੰ ਹੋਰ ਪ੍ਰਚਲਿਤ ਕਰਨਾ ਹੈ, ਉਹਨੂੰ ਵੇਚਣਾ ਹੈ, ਉਹਦੇ ਵਾਸਤੇ ਕਰ ਰਿਹਾ ਏ, ਜਾਂ ਫਿਰ ਉਹਦੀ ਭਗਵੰਤ ਮਾਨ ਨਾਲ ਕੋਈ ਰੰਜਿਸ਼ ਹੈਗੀ ਹੈ?
ਮਤਲਬ ਇਸ ਗੱਲ ਦਾ ਹਜੇ ਤੱਕ ਕੁਝ ਪਤਾ ਨਹੀਂ ਚੱਲ ਸਕਿਆ ਉਹ ਇੰਨਾ ਕਿਉਂ ਕਰ ਰਹੇ ਨੇ, ਉਹ ਇਹ ਵੀਡੀਓਜ਼ ਹੁਣ ਕਿਉਂ ਰਿਲੀਜ਼ ਕਰ ਰਹੇ ਨੇ। ਅੱਗੇ ਦੇਖਦੇ ਹਾਂ ਕੀ ਬਣਦਾ। ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।